ਮਿੱਤਰੋ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਅੱਜ ਮੈਂ ਤੁਹਾਡੇ ਲਈ Basmati ਦੀਆਂ ਟੌਪ ਚਾਰ ਕਿਸਮਾਂ ਲੈ ਕੇ ਆਇਆ ਤੇ ਚੌਥੇ ਨੰਬਰ ਤੋਂ ਸ਼ੁਰੂਆਤ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੁੱਛਲ ਚੌਦਾਂ ਸੌ ਇੱਕ ਬਾਰੇ। ਵੈਸੇ ਤਾਂ ਕਾਫੀ ਸਾਰੀਆਂ ਵੈਰਾਈਟੀਆਂ ਰਿਲੀਜ਼ ਹੋਈਆਂ, ਨਵੀਂ ਵੈਰਾਈਟੀ ਦੀ ਗੱਲ ਕਰ ਲੈਂਦੇ ਹਾਂ ਅਠਾਰਾਂ ਛਿਆਸੀ, ਉਹ ਵੀ ਬੁਰੀ ਤਰ੍ਹਾਂ ਇਸ ਵੈਰਾਈਟੀ ਦੇ ਸਾਹਮਣੇ ਪਿੱਟ ਚੁੱਕੀ ਹੈ ਤੇ ਇਸ ਵਾਰ ਤਾਂ ਕੱਲੀ ਮੁੱਛਲ ਚੌਦਾਂ ਸੌ ਇੱਕ ਹੀ ਬਹੁਤ ਹੀ ਜ਼ਿਆਦਾ ਵੱਡੇ ਰਕਬੇ ਦੇ ਉੱਪਰ ਲੱਗਣ ਵਾਲੀ ਆ। ਗੱਲ ਕਰਕੇ ਜੇਕਰ ਮੁੱਛਲ ਚੌਦਾਂ ਸੌ ਇੱਕ ਤਾਂ ਇਹ ਪੱਕਣ ਦੇ ਵਿੱਚ ਸੀਡ ਟੂ ਸੀਡ ਇੱਕ ਸੌ ਪੰਜਾਹ ਦਿਨ ਲੈਂਦੀ ਆ। ਯੂਨੀਵਰਸਿਟੀ ਦੇ ਮੁਤਾਬਕ ਐਵਰੇਜ ਝਾੜ ਇਸ ਦਾ ਬਾਈ ਤੋਂ ਪੱਚੀ ਕੁਇੰਟਲ ਆ ਤੇ ਹਾਈਟ ਬਹੁਤ ਕਰਦੀ ਆ, ਇੱਕ ਸੌ ਤੀਹ ਸੈਂਟੀਮੀਟਰ ਤੱਕ ਇਸ ਦੀ ਹਾਈਟ ਹੁੰਦੀ ਆ। ਤੇ ਹੁਣ ਗੱਲ ਕਰਦੇ ਆ ਆਪਣੇ ਕਿਸਾਨ ਭਰਾ ਜਿਹੜੇ ਇਹ ਵੈਰਾਈਟੀ ਲਾਉਂਦੇ ਆ ਕਿ ਉਹਨਾਂ ਦੇ ਖੇਤਾਂ ਦੇ ਵਿੱਚ ਇਹ ਕਿੰਨਾ ਕੁ ਸਮਾਂ ਲੈ ਕੇ ਜਾਂਦੀ ਹੈ ਤੇ ਕੀ ਝਾੜ ਆਉਂਦਾ, ਕਿੰਨੀਆਂ ਕੁ ਬਿਮਾਰੀਆਂ ਇਸ ਵੈਰਾਈਟੀ ਦੇ ਵਿੱਚ ਆਉਂਦੀਆਂ। ਕਿਸਾਨ ਭਰਾਵਾਂ ਦਾ ਕਹਿਣਾ ਕਿ ਇਹ ਪੱਕਣ ਦੇ ਵਿੱਚ ਸੀਡ ਟੂ ਸੀਡ ਬਹੁਤ ਜ਼ਿਆਦਾ ਸਮਾਂ ਲੈਂਦੀ ਹੈ, ਪੂਸਾ ਚੁਤਾਲੀ ਤੋਂ ਹੀ ਵੱਧ ਸਮਾਂ ਲੈ ਜਾਂਦੀ ਆ ਤੇ ਇਸ ਦਾ ਜਿਹੜਾ ਐਵਰੇਜ ਝਾੜ ਆ ਉਹ ਤਾਂ ਬਾਈ ਤੋਂ ਪੱਚੀ ਕੁਇੰਟਲ ਆ ਯੂਨੀਵਰਸਿਟੀ ਦੇ ਮੁਤਾਬਕ, ਯਾਨੀ ਕਿ ਪਚਵੰਜਾ ਮਣ ਤੋਂ ਲੈ ਕੇ ਬਾਹਠ ਤਰੇਹਠ ਮਣ ਤੱਕ ਆ। ਪਰੰਤੂ ਆਪਣੇ ਕਿਸਾਨ ਭਰਾ ਕਹਿੰਦੇ ਆ ਕਿ ਅਸੀਂ ਅਠਾਈ ਕੁਇੰਟਲ ਪ੍ਰਤੀ ਏਕੜ ਯਾਨੀ ਕਿ ਸੱਤਰ ਮਣ ਤੱਕ ਵੀ ਕੱਢੀ ਹੋਈ ਆ। ਹਾਈਟ ਕਾਫੀ ਕਰਦੀ ਆ, ਪਰੰਤੂ ਦੋਸਤੋ ਇਸ ਵੈਰਾਈਟੀ ਦੇ ਵਿੱਚ ਬਿਮਾਰੀਆਂ ਬਹੁਤ ਆਉਂਦੀਆਂ। ਆਹ ਝੁਲਸ ਰੋਗ ਤੇ ਨੈਕ ਬਲਾਸਟ ਤਾਂ ਬਹੁਤ ਜ਼ਿਆਦਾ ਆਉਂਦਾ। ਇਸ ਤੋਂ ਇਲਾਵਾ ਤੇਲਾ ਜਿਹਨੂੰ ਆਪਾਂ ਹੌਪਰ ਕਹਿੰਦੇ ਆ, ਉਹ ਵੀ ਇਸ ਵੈਰਾਈਟੀ ਉੱਪਰ ਆਉਂਦਾ। ਕੁੱਲ ਮਿਲਾ ਕੇ ਦੋਸਤੋ ਦੁਨੀਆ ਭਰ ਦੀਆਂ ਜਿੰਨੀਆਂ ਵੀ ਬਿਮਾਰੀਆਂ ਉਹ ਸਾਰੀਆਂ ਹੀ ਇਸ ਵੈਰਾਈਟੀ ਦੇ ਵਿੱਚ ਆਉਂਦੀਆਂ, ਪਰੰਤੂ ਫੇਰ ਵੀ ਇਹ ਵੈਰਾਈਟੀ ਬਹੁਤ ਜ਼ਿਆਦਾ ਵਧੀਆ, ਆਪਣੇ ਕਿਸਾਨਾਂ ਦੀ ਮਨਪਸੰਦ ਵੈਰਾਈਟੀ ਆ, ਤਾਂ ਵੀ ਇਸ ਵੈਰਾਈਟੀ ਨੂੰ ਆਪਣੇ ਕਿਸਾਨ ਵੀਰ ਨਹੀਂ ਛੱਡ ਰਹੇ, ਕਿਉਂਕਿ ਯੂਨੀਵਰਸਿਟੀ ਨੇ ਮੁੱਛਲ ਚੌਦਾਂ ਸੌ ਇੱਕ ਦੇ ਮੁਕਾਬਲੇ ਬਹੁਤ ਸਾਰੀਆਂ ਵੈਰਾਈਟੀਆਂ ਕੱਢੀਆਂ, ਪਰੰਤੂ ਮੁੱਛਲ ਚੌਦਾਂ ਸੌ ਇੱਕ ਨੰਬਰ ਵਨ ਵੈਰਾਈਟੀ ਰਹੀ ਆ, ਸਭ ਤੋਂ ਵਧੀਆ ਵੈਰਾਈਟੀ ਪੁਰਾਣੀ ਹੋਣ ਦੇ ਬਾਵਜੂਦ ਇਹੀ ਆ। ਇਸ ਤੋਂ ਇਲਾਵਾ ਦੋਸਤੋ ਜਾਂਦੇ ਜਾਂਦੇ ਮੈਂ ਤੁਹਾਨੂੰ ਇੱਕ ਹੋਰ ਬਿਮਾਰੀ ਦਾ ਨਾਂ ਦੱਸ ਦੇਵਾਂ ਕਿ ਝੰਡਾ ਰੋਗ ਵੀ ਇਸ ਵੈਰਾਈਟੀ ਦੇ ਵਿੱਚ ਬਹੁਤ ਜ਼ਿਆਦਾ ਆਉਂਦਾ ਗਾ। ਹੁਣ ਅੱਗੇ ਗੱਲ ਕਰਦੇ ਹਾਂ ਜਿਹੜੀ ਤਿੰਨ ਨੰਬਰ ਤੇ ਆ, ਤਾਂ ਤੀਜੇ ਨੰਬਰ ਤੇ ਆ ਆਪਣੀ Basmati ਸੋਲਾਂ ਬਾਨਵੇਂ। ਹਾਂ ਦੋਸਤੋ, ਜਿਹੜੀ Basmati ਸੋਲਾਂ ਬਾਨਵੇਂ ਆ ਇਹ ਪੱਕਣ ਦੇ ਵਿੱਚ ਸਿਰਫ ਇੱਕ ਸੌ ਦਸ ਸੀਡ ਤੋਂ ਸੀਡ ਇੱਕ ਸੌ ਦਸ ਤੋਂ ਇੱਕ ਸੌ ਪੰਦਰਾਂ ਦਿਨ ਲੈ ਕੇ ਜਾਂਦੀ ਆ ਤੇ ਇਸ ਵੈਰਾਈਟੀ ਦਾ ਜਿਹੜਾ ਕੱਦ ਆ ਉਹ ਸੌ ਸੈਂਟੀਮੀਟਰ ਦੇ ਆਸ-ਪਾਸ ਰਹਿੰਦਾ ਗਾ। ਬਿਮਾਰੀਆਂ ਬਹੁਤ ਘੱਟ ਆਉਂਦੀਆਂ ਗੀਆਂ ਤੇ ਇਸ ਵੈਰਾਈਟੀ ਦਾ ਜਿਹੜਾ ਝਾੜ ਆ ਉਹ ਚੌਵੀ ਕੁਇੰਟਲ ਤੋਂ ਲੈ ਕੇ ਛੱਬੀ ਕੁਇੰਟਲ ਤੱਕ ਆ, ਯਾਨੀ ਕਿ ਸੱਠ ਮਣ ਤੋਂ ਲੈ ਕੇ ਪੈਂਹਠ ਮਣ ਤੱਕ ਝਾੜ ਦੇ ਦਿੰਦੀ ਹੈ। ਪਰੰਤੂ ਆਪਣੇ ਕਿਸਾਨ ਭਰਾਵਾਂ ਨੇ ਪਚੱਤਰ ਮਣ ਯਾਨੀ ਕਿ ਤੀਹ ਕੁਇੰਟਲ ਤੱਕ ਵੀ ਇਸ ਵੈਰਾਈਟੀ ਤੋਂ ਝਾੜ ਲਿਆ ਹੋਇਆ। ਇਸ ਤੋਂ ਇਲਾਵਾ ਦੋਸਤੋ ਇਸ ਵੈਰਾਈਟੀ ਨੂੰ ਝੰਡਾ ਰੋਗ ਬਹੁਤ ਆਉਂਦਾ ਗਾ ਤੇ ਇਸ ਦੇ ਨਾਲ ਜਦੋਂ ਇਹ ਵੈਰਾਈਟੀ ਪੱਕ ਜਾਂਦੀ ਹੈ ਤਣਾ ਇਸ ਦਾ ਕਮਜ਼ੋਰ ਆ ਤੇ ਡਿੱਗਦੀ ਵੀ ਆ, ਡਿੱਗਣ ਦੀ ਸ਼ਿਕਾਇਤ ਇਸ ਵੈਰਾਈਟੀ ਵਿੱਚ ਹੈਗੀ ਆ, ਇਹ ਇੱਕ ਕਮੀ ਬਹੁਤ ਵੱਡੀ ਆ। ਹੁਣ ਗੱਲ ਕਰਦੇ ਆ ਦੂਜੇ ਨੰਬਰ ਤੇ। ਦੂਜੇ ਨੰਬਰ ਤੇ ਆ Basmati ਸਤਾਰਾਂ ਅਠਾਰਾਂ। ਸਭ ਤੋਂ ਵੱਧ ਜੇਕਰ ਕੋਈ Basmati ਇਸ ਵਾਰ ਲੱਗੂਗੀ ਤਾਂ ਉਹ Basmati ਸਤਾਰਾਂ ਅਠਾਰਾਂ ਹੀ ਆ, ਕਿਉਂਕਿ ਦੋਸਤੋ ਇਹ ਪੱਕਣ ਦੇ ਵਿੱਚ ਇੱਕ ਸੌ ਚਾਲੀ ਤੋਂ ਇੱਕ ਸੌ ਪੰਤਾਲੀ ਦਿਨ ਲੈ ਕੇ ਜਾਂਦੀ ਹੈ, ਸੀਡ ਤੋਂ ਸੀਡ ਆਪਣੇ ਖੇਤਾਂ ਦੇ ਵਿੱਚ ਇੱਕ ਸੌ ਚੌਦਾਂ ਇੱਕ ਸੌ ਪੰਦਰਾਂ ਦਿਨ ਲੈ ਕੇ ਜਾਵੇਗੀ। ਇਹ ਵੈਰਾਈਟੀ ਦੀ ਖਾਸੀਅਤ ਕੀ ਹੈ ਕਿ ਇਹ ਡਿੱਗਦੀ ਬਹੁਤ ਜ਼ਿਆਦਾ ਘੱਟ ਆ, ਹਾਈਟ ਇਸ ਦੀ ਵੀ ਚੰਗੀ ਹੁੰਦੀ ਹੈ, ਚਾਰ ਫੁੱਟ ਤੋਂ ਪਲੱਸ ਹੀ ਹਾਈਟ ਕਰ ਜਾਂਦੀ ਹੈਗੀ। ਤੇ ਇਸ ਤੋਂ ਇਲਾਵਾ ਦੋਸਤੋ ਜਿਹੜੀ ਇਹ ਵੈਰਾਈਟੀ ਆ ਇਸ ਦਾ ਰੇਟ ਵੀ ਪਿਛਲੀ ਵਾਰ ਬਹੁਤ ਜ਼ਿਆਦਾ ਵਧੀਆ ਲੱਗਿਆ, ਤਾਂ ਕਰਕੇ ਆਪਣੇ ਕਿਸਾਨ ਵੀਰ ਇਸ ਵਾਰ ਇਸ ਵੈਰਾਈਟੀ ਨੂੰ ਬਹੁਤ ਜ਼ਿਆਦਾ ਲਗਾਉਣਗੇ। ਝੰਡਾ ਰੋਗ ਇਸ ਵੈਰਾਈਟੀ ਦੇ ਵਿੱਚ ਵੀ ਆਉਂਦਾ। ਇਸ ਤੋਂ ਇਲਾਵਾ ਝੁਲਸ ਰੋਗ, ਨੈਕ ਬਲਾਸਟ ਵਰਗੀਆਂ ਬਿਮਾਰੀਆਂ ਵੀ ਇਸ ਵੈਰਾਈਟੀ ਦੇ ਵਿੱਚ ਬਹੁਤ ਜ਼ਿਆਦਾ ਘੱਟ ਆਉਂਦੀਆਂ। ਇਸ ਵੈਰਾਈਟੀ ਦਾ ਜਿਹੜਾ ਝਾੜ ਆ ਉਹ ਤਾਂ ਹੈਗਾ ਸਤਾਰਾਂ ਅਠਾਰਾਂ ਕੁਇੰਟਲ ਜਿਹੜਾ ਐਵਰੇਜ ਝਾੜ ਆ, ਪਰੰਤੂ ਆਪਣੇ ਕਿਸਾਨ ਭਰਾਵਾਂ ਨੇ ਚੌਵੀ, ਪੱਚੀ, ਛੱਬੀ ਕੁਇੰਟਲ ਤੱਕ ਵੀ ਇਹ ਵੈਰਾਈਟੀ ਕੱਢੀ ਹੋਈ ਆ। ਹੁਣ ਅੱਗੇ ਗੱਲ ਕਰਦੇ ਹਾਂ ਨੰਬਰ ਇੱਕ ਬਾਰੇ। ਨੰਬਰ ਇੱਕ ਤੇ ਆ Basmati ਅਠਾਰਾਂ ਸੰਤਾਲੀ। ਹੁਣ ਦੋਸਤੋ, ਜਿਹੜੀ Basmati ਅਠਾਰਾਂ ਸੰਤਾਲੀ ਹੈ, ਸਭ ਤੋਂ ਮੇਨ ਵਿਸ਼ੇਸ਼ਤਾ ਪਤਾ ਕੀ ਆ ਕਿ ਪਿਛਲੀ ਵਾਰ ਜਿੰਨਾ ਵੀ ਕਿਸਾਨ ਭਰਾਵਾਂ ਨੇ ਲਗਾਈ ਸੀ, ਇਸ ਵਿੱਚ ਝੰਡਾ ਰੋਗ ਆਏ ਨਹੀਂ ਜਾਂ ਬਹੁਤ ਜ਼ਿਆਦਾ ਘੱਟ ਆਇਆ। ਇਸ ਕਰਕੇ ਆਪਣੇ ਕਿਸਾਨ ਵੀਰਾਂ ਦੀ ਪਹਿਲੀ ਪਸੰਦ ਬਣੀ ਹੋਈ ਹੈ ਕਿ ਯਾਰ ਇਸ ਵਿੱਚ ਝੰਡਾ ਰੋਗ ਨਹੀਂ ਹੁੰਦਾ। ਝੰਡਾ ਰੋਗ ਤੋਂ ਆਪਣੇ ਕਿਸਾਨ ਵੀਰ ਬਹੁਤ ਜ਼ਿਆਦਾ ਡਰਦੇ ਆ। ਦੂਜੀ ਵਿਸ਼ੇਸ਼ਤਾ ਇਸ ਵੈਰਾਈਟੀ ਦੀ ਇਹ ਹੈ ਕਿ ਸੋਲਾਂ ਬਾਨਵੇਂ, ਪੰਦਰਾਂ ਸੌ ਨੌ ਜਿਵੇਂ ਕਿ ਪੱਕਣ ਸਮੇਂ ਤਣਾ ਕਮਜ਼ੋਰ ਹੁੰਦਾ, ਡਿੱਗ ਪੈਂਦੀਆਂ, ਤਾਂ ਇਸ ਵੈਰਾਈਟੀ ਦਾ ਤਣਾ ਮਜ਼ਬੂਤ ਆ ਤੇ ਬਿਲਕੁਲ ਵੀ ਨਹੀਂ ਡਿੱਗਦੀ। ਯੂਨੀਵਰਸਿਟੀ ਮੁਤਾਬਕ ਇਸ ਦਾ ਝਾੜ ਛੱਬੀ ਤੋਂ ਅਠਾਈ ਕੁਇੰਟਲ ਪ੍ਰਤੀ ਏਕੜ ਹੈ, ਪਰੰਤੂ ਆਪਣੇ ਕਿਸਾਨ ਭਰਾਵਾਂ ਨੇ ਪਚੱਤਰ ਮਣ ਜਾਣੀ ਕਿ ਤੀਹ ਕੁਇੰਟਲ ਤੱਕ ਵੀ ਝਾੜ ਕੱਢਿਆ ਹੋਇਆ ਹੈ। ਇਸ ਵੈਰਾਈਟੀ ਦਾ ਜਿਹੜਾ ਦਿਨ ਆ ਉਹ ਸੀਡ ਟੂ ਸੀਡ ਇਹ ਪੰਦਰਾਂ ਸੌ ਨੌ, ਸੋਲਾਂ ਬਾਨਵੇਂ ਨਾਲੋਂ ਦਸ ਪੰਦਰਾਂ ਦਿਨ ਜ਼ਿਆਦਾ ਲੈ ਕੇ ਜਾਂਦੀ ਹੈਗੀ। ਤਾਂ ਦੋਸਤੋ, ਪਿਛਲੇ ਸਾਲ ਇਸ ਵੈਰਾਈਟੀ ਦਾ ਜਿਹੜਾ ਮੁੱਲ ਸੀਗਾ, ਰੇਟ ਸੀਗਾ, ਉਹ ਬਾਕੀ ਸਾਰੀਆਂ ਬਾਸਮਤੀਆਂ ਦੇ ਮੁਕਾਬਲੇ ਬਹੁਤ ਜ਼ਿਆਦਾ ਘੱਟ ਲੱਗਿਆ ਸੀ, ਪਰੰਤੂ ਫਿਰ ਵੀ ਆਪਣੇ ਕਿਸਾਨ ਭਰਾ ਇਸ ਨੂੰ ਬਹੁਤ ਜ਼ਿਆਦਾ ਪਸੰਦ ਕਰ ਰਹੇ ਆ ਤੇ ਇਸ ਵਾਰ ਇਹ ਵੀ ਕਾਫੀ ਵੱਡੇ ਰਕਬੇ ਦੇ ਵਿੱਚ ਲਗਾਈ ਜਾਵੇਗੀ। ਇਸ ਤੋਂ ਇਲਾਵਾ ਬਿਮਾਰੀਆਂ ਇਸ ਵੈਰਾਈਟੀ ਦੇ ਵਿੱਚ ਬਹੁਤ ਹੀ ਜ਼ਿਆਦਾ ਘੱਟ ਆਉਂਦੀਆਂ, ਬੀ ਐਲ ਬੀ ਬਲਾਸਟ ਬਹੁਤ ਹੀ ਜ਼ਿਆਦਾ ਘੱਟ ਆਉਂਦਾ ਗਾ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।